ਮੈਂ ਚਪੇੜ ਮਾਰਾਂ ਤੇਰੇ ਮੂੰਹ ਤੇ ਤੇਰੇ ਮੈਂ ਕਹੂੰ।
ਰੁਪਿੰਦਰ, ਆਹ ਕਰਨ ਡਈ ਆ?
ਕੁੱਤਾ ਕੀ ਇਹ ਵੀ ਐਵੇਂ ਹੀ।
ਕੀ ਕੀਤਾ ਮੈਨੇ?
ਕਰਨਾ ਇਹਨੇ ਕੀ ਆ ਵੀ, ਇਹ ਸਾਰਾ ਇੱਥੇ ਖਲਾਰਾ ਪਿਆ, ਸਾਰਾ ਇਹਨੇ ਭੁਜੀਆ ਖਿਲਾਰਿਆ ਸੀ ਇੱਥੇ ਤੇ ਕੀੜੀਆਂ ਆ ਜਾਣੀਆਂ ਹੁਣੇ ਹੀ।
ਇਹਨੂੰ ਮੈਂ ਹੋ ਭਾਲ ਕੇ ਗਿਆ ਸੀ, ਕਿੰਨੀਆਂ ਕੁ ਕੀੜੀਆਂ ਚੜ ਗਈਆਂ ਕਿਤੇ ਉੱਤੇ।
ਬਾਲ ਗਏ ਤਾਂ ਤੁਸੀਂ ਤੇ ਬੜਾ ਇਹਨੇ ਹੇਜ ਕਰਨੇ ਆ।
ਮੈਂ ਤੈਨੂੰ ਕਹਿਣ ਡਿਆ, ਆਪਣੀ ਜ਼ਬਾਨ ਨੂੰ ਲਗਾਮ ਦੇ ਲਾ।
ਕਿੱਡੇ ਭੂਏ ਚੜਾਏ ਆ ਤੁਸੀਂ ਇਹ।
ਮੁੰਡੇ ਦੀ ਕਿੱਦਾਂ ਗੱਲ ਲਾਲ ਕੀਤੀ ਆ, ਦੱਸ।
ਮੰਮੀ ਫੜਾ ਕੇ ਆਓ, ਇਹਦੀ ਨੋਹ ਕਰਨ ਦੀ ਭਲਾ ਨਿਆਣੇ ਨਹੀਂ ਆਪਣਾ ਸਾਂਭ ਸਕਦੀ?
ਮੰਮੀ, ਮੇਰਾ ਤਾਂ ਇਰਾਦਾ ਵਾ ਸੂਟ ਨਾ ਬਣਾ ਕੇ ਲਿਆਈਏ।
ਲੈ ਆਓ ਬਣਾ ਕੇ।
ਹੁਣ ਤੇ ਸੰਦੀਪ ਉਦਾਂ ਵੀ ਸਸਤੇ ਹੋਏ ਹੋਣੇ ਗਰਮੀਆਂ ਵਾਲੇ।
ਉਹ ਪੈ ਗਿਆ ਹੋਣਾ ਫਰਕ ਬੜਾ ਹੁਣ ਤੇ।
ਮੰਮੀ, ਸੂਟ ਤੇ ਮੇਰੇ ਕੋਲ ਵੀ ਹੈ ਨਹੀਂ ਆ, ਮੇਰਾ ਵੀ ਇਰਾਦਾ ਮੈਂ ਵੀ ਲੈ ਆਵਾਂ।
ਤੂੰ ਵੀ ਬਾਹੂ ਬਣਵਾ ਲਿਆ, ਤੂੰ ਕਿਹੜੇ ਹੁਣ ਬਣਾਉਣੇ?
ਦੀਦੀ, ਇਦਾਂ ਕਰੀਏ, ਆਪਾਂ ਦੋਵੇਂ ਜਣੀਆਂ ਚੱਲੀਏ ਕਿਸੇ ਦਿਨ।
ਮੰਮੀ, ਮੇਰਾ ਵੀ ਜੀ ਕਰਨ ਡਿਆ, ਮੈਂ ਜਾ ਕੇ ਤੇ ਬਣਾ ਕੇ ਲਿਆਉਂਦੀ ਹਾਂ।
ਚੱਲ ਜੇ ਖਿਲਾਰਤਾ ਤੇ ਤੂੰ ਹੱਥੀਂ ਕੋ ਪਿਆ ਵਾ ਇਹਦੇ।
ਤੇ ਉਹਦੇ ਚਪੇੜਾਂ ਮਾਰਨ ਡਈ ਨਿੱਕੇ ਜਿਹੇ, ਦੱਸ ਉਹਨੂੰ ਕੀ ਪਤਾ ਵਾ? ਪੁੱਛ ਇਹਨੂੰ।
ਰੁਪਿੰਦਰ।
ਚਪੇੜਾਂ ਮਾਰੀਆਂ, ਮੈਂ ਤਾਂ ਉਹਦੇ ਕੋਲ ਗਿਆ ਵੀ ਨਹੀਂ ਹਲੇ।
ਨਾ ਤੇਰੇ ਕੋਈ ਹੋਰ।
ਹਾਂਜੀ ਹਾਂਜੀ ਭਾਜੀ, ਮੈਂ ਤਾਂ ਤੁਹਾਨੂੰ ਫੋਨ ਕੀਤਾ ਵਾ। ਮੇਰੇ ਹਿਸਾਬ ਨਾਲ 5 ਜਾਂ 6 ਦਿਨ ਲੱਗਣੇ ਹੋਰ ਬਸ। ਵੱਢਣੀ ਤੁਸੀਂ ਆ, ਤਾਂ ਤੁਹਾਨੂੰ ਮੈਂ ਪਹਿਲਾਂ ਸਾਈ ਦੇ ਕੇ ਗਿਆ ਸੀ। ਤੇ ਪਹਿਲਾਂ ਇੱਧਰ ਆਉਣਾ ਵਾ। ਹਾਂਜੀ ਹਾਂਜੀ। ਉਹ ਪਿਛਲੀ ਵਾਰ ਵਾਲਾ ਕੰਮ ਨਹੀਂ ਹੋਣਾ ਚਾਹੀਦਾ। ਅਭੀ ਇਹ ਬੁਲਾਈ ਮੈਂ ਹੀ ਤੇ ਲੈ ਤੁਸੀਂ ਗਵਾਂਢੀਆਂ ਦੀ ਗਏ ਉਧਰ। ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ। ਜੇ ਬਹੁਤਾ ਕਹਿੰਦੇ ਹੋ ਨਾ, ਮੈਂ ਆ ਜਾਊਂਗਾ ਤੁਹਾਡੇ ਕੋਲ, ਮਿਲ ਲੈਂਦੇ, ਕੋਈ ਗੱਲ ਨਹੀਂ। ਠੀਕ ਹੈ ਠੀਕ।
ਕਿਹਦਾ ਫੋਨ ਆਉਣ ਡਿਆ ਸੀ?
ਫੋਨ ਕਿਹਦਾ ਆਉਣਾ ਸੀ ਸੰਦੀਪ? ਆ ਜਾ ਇੱਧਰ ਛਾਵੇਂ ਆ ਜਾ। ਉਹ ਕੰਬਾਈਨ ਵਾਲੇ ਨੂੰ ਫੋਨ ਕਰਨ ਡਿਆ ਸੀ।
ਅੱਛਾ।
ਮੈਂ ਉਹਨੂੰ ਕਹਿਣ ਡਿਆ ਸੀ ਪਹਿਲਾਂ ਸਾਡੀ ਵੱਢਣੀ ਯਾਰ ਕੀ, ਤੈਨੂੰ ਤਾਂ ਪਤਾ ਵਾ ਪਿਛਲੀ ਵਾਰ ਨਾ ਲਾਗੇ ਗਵਾਂਢੀਆਂ ਨੇ ਵੱਢਣ ਡਿਆ ਪਿਆ ਸੀ।
ਇਹ ਵੀ ਵਧੀਆ ਕੀਤਾ ਤੁਸੀਂ ਪਹਿਲਾਂ ਉਹਨੂੰ ਕਹਿ ਤਾ ਵਾ।
ਹੋਰ ਕੀ ਹੈ, ਮੈਂ ਪਹਿਲਾਂ ਦੱਸਿਆ ਹੋਵੇ ਨਾ, ਅਗਲੇ ਨੂੰ ਪਤਾ ਹੁੰਦਾ ਵੀ ਕਿੱਧਰ ਜਾਣਾ ਮੈਂ।
ਹਾਂ ਚੱਲ ਆ ਵੀ ਵਧੀਆ ਕੀਤਾ ਤੁਸੀਂ। ਹੁਣ ਤੇ ਫਸਲ ਪੱਕੀ ਆ, ਨਾਲੇ ਟਾਈਮ ਨਾਲ ਸਾਂਭੀ ਜਾਊਗੀ। ਮੌਸਮ ਦਾ ਕੀ ਪਤਾ ਕਿਹੜੇ ਵੇਲੇ ਖਰਾਬ ਹੋ ਜਾਣਾ ਵਾ। ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਵੱਲ ਇੱਕ ਕੰਮ ਆਈ ਸੀ।
ਸੰਦੀਪ, ਕਿਹੜਾ ਕੰਮ ਆ ਸਵੇਰੇ ਸਵੇਰੇ? ਹਜੇ ਤਾਂ ਦਿਨ ਚੜ੍ਹਿਆ ਹੀ ਆ, ਕਿਹੜਾ ਕੰਮ ਲੈ ਕੇ ਆ ਗਈ ਆ?
ਓਹੋ, ਟੈਨਸ਼ਨ ਨਾ ਲਓ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ।
ਉਹ ਮੈਂ ਤਾਂ ਟੈਨਸ਼ਨ ਲੈਣ ਡਿਆ ਸੀ ਕਿ ਉਹ ਨਾ ਦੋਵੇਂ ਜੀ ਲੜ ਪਏ ਹੋਣ ਕਿਤੇ।
ਨਹੀਂ ਨਹੀਂ, ਉਹ ਤਾਂ ਨਹੀਂ ਲੜੇ। ਗੱਲ ਇਦਾਂ ਵਾ, ਮੈਂ ਤੇ ਦੀਦੀ ਨੇ ਸਲਾਹ ਕੀਤੀ ਸੀ, ਕੱਪੜੇ ਲਿਆਉਣੇ ਆ ਅਸੀਂ।
ਉਹ ਮੈਂ ਪਤਾ ਨਹੀਂ ਕੀ ਗੱਲ ਹੋ ਗਈ ਆ।
ਕੱਪੜੇ ਹੈ ਨਹੀਂ ਆ। ਮੰਮੀ ਨੂੰ ਤਾਂ ਮੈਂ ਪੁੱਛ ਲਿਆ ਵਾ, ਤੇ ਮੈਂ ਤੁਹਾਨੂੰ ਹੀ ਪੁੱਛਣ ਆਈ ਸੀ।
ਕੋਈ ਗੱਲ ਨਹੀਂ, ਲਿਆਉਣੇ ਕੱਪੜੇ ਤੇ ਲੈ ਆਵੋ ਜਾ ਕੇ।
ਅਸੀਂ ਕੱਲੀਆਂ ਨੇ ਨਹੀਂ ਜਾਣਾ, ਤੁਸੀਂ ਵੀ ਨਾਲ ਜਾਣਾ ਸਾਡੇ।
ਉਹ ਸੰਦੀਪ, ਸੂਟ ਤੁਸੀਂ ਲੈ ਕੇ ਆਉਣੇ ਆ, ਮੈਂ ਉੱਥੇ ਨਾਲ ਕੀ ਕਰਨਾ ਵਾ? ਤੁਸੀਂ ਹੋਵੋ ਜਾ ਕੇ।
ਅਸੀਂ ਕੱਲੀਆਂ ਕਿੱਦਾਂ ਚੱਲ ਜੀਏ ਦੋਵੇਂ ਜਾਣੀਆਂ?
ਦੀਦੀ ਨੇ ਨਾਲ ਜਾਣਾ ਵਾ?
ਦੀਦੀ ਨੇ ਤੇ ਨਾਲ ਜਾਣਾ ਵਾ, ਉਹੀ ਤੇ ਕਹਿਣ ਡੇ ਸੂਟ ਲਿਆਉਣੇ ਆ, ਤੇ ਮੈਂ ਕਿਹਾ ਚੱਲ ਇਸੇ ਬਹਾਨੇ ਮੈਂ ਵੀ ਲੈ ਆਉਣੀ ਆ।
ਸੰਦੀਪ, ਤੂੰ ਕਹਿਣੀ ਦੀਦੀ ਨੇ ਵੀ ਜਾਣਾ ਵਾ ਤੇ ਮੈਂ ਵੀ ਜਾਣਾ ਨਾਲ, ਤੇ ਮੇਰੀ ਸੁਣ ਗੱਲ, ਨਾਲ ਨਾ ਰੁਪਿੰਦਰ ਨੂੰ ਵੀ ਲੈ ਜਾਓ। ਪਤਾ ਗੱਲ ਕੀ ਆ, ਬਾਅਦ ਚ ਫਿਰ ਉਹ ਕਹੂਗੀ ਕਿ ਮੈਨੂੰ ਨਾਲ ਲੈ ਕੇ ਨਹੀਂ ਗਏ। ਤੈਨੂੰ ਤੇ ਪਤਾ ਹੀ ਆ, ਮਿੰਟ ਚ ਕਪੱਤ ਪਾ ਕੇ ਬਹਿ ਜਾਂਦੀ ਹੁੰਦੀ ਆ।
ਤੇ ਮੈਂ ਤਾਂ ਤੈਨੂੰ ਨਾਲ ਕਹਿਣ ਡਿਆ ਵਾਂ, ਉਹਨੂੰ ਨਾਲ ਹੀ ਲੈ ਜਾਓ, ਚੰਗੇ ਰਹੋਗੇ। ਨਾਲੇ ਉਹ ਵੀ ਨਾ ਆਪਣੀ ਮਰਜ਼ੀ ਦਾ ਸੂਟ ਲੈ ਆਊਗੀ, ਫੇਰ ਨਾ ਕਹੋਗੀ ਮੈਨੂੰ ਇਦਾਂ ਦਾ ਸੂਟ ਲੈ ਕੇ ਦੇਤਾ ਵਾ।
ਤੁਹਾਨੂੰ ਤੇ ਪਤਾ ਵਾ ਕਿੰਨਾ ਸ਼ਦਾ ਘੋਲਦੀ ਹੈ ਜਿੱਥੇ ਵੀ ਜਾਂਦੀ ਆ। ਉਦੋਂ ਦੀਦੀ ਪਿੰਡ ਗਈ ਤੇ ਕੀ ਕਰਦੀ ਸੀ, ਤੇ ਉਹਨੂੰ ਨਾਲ ਕਿੱਦਾਂ ਲੈ ਜਾਈਏ ਅਸੀਂ? ਚਲੋ ਜੇ ਇੰਨਾ ਜ਼ੋਰ ਲਾਉਣ ਡੇ ਆ ਨਾ, ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦਿੰਨੀ ਆ ਤਿਆਰ ਹੋ ਜਾ, ਲੈ ਜਾਂਦੇ ਆ ਫਿਰ ਨਾਲ, ਬਾਅਦ ਚ ਐਵੇਂ ਮਗਰੋਂ ਕਪੱਤ ਪਾਊਗੀ।
ਸੰਦੀਪ, ਕਪਾਤਰੋਂ ਡਰਦਾ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਉਹਨੂੰ ਨਾਲ ਹੀ ਲੈ ਜਿਓ। ਤੇ ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲੈ ਧਿਆਨ ਨਾਲ, ਦੀਦੀ ਨਾਲ ਚੱਲੀ ਹੈ ਨਾ, ਇਹ ਨਾ ਹੋਵੇ ਉਹ ਆਪਣੇ ਸੂਟ ਲਵੇ ਤੇ ਪੈਸੇ ਆਪ ਦਿੰਦੀ ਫਿਰੇ। ਪੈਸੇ ਤੂੰ ਆਪ ਦੇਣੇ ਆ, ਠੀਕ ਹੈ ਨਾ?
ਕੋਈ ਗੱਲ ਨਹੀਂ, ਪੈਸੇ ਮੈਂ ਹੀ ਦੇ ਦੂੰਗੀ।
ਪਤਾ ਗੱਲ ਕੀ ਆ, ਹੁਣ ਇੱਥੇ ਰਹਿਣ ਦੀ ਆ, ਇਹਦਾ ਮਤਲਬ ਇਹ ਨਹੀਂ ਆ ਕਿ ਉਹ ਖਰਚੇ ਆਪ ਕਰੇ।
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ, ਤੁਹਾਨੂੰ ਵੀ ਪਤਾ ਵਾ ਅੱਗੇ ਉਹ ਕਿੰਨੇ ਕੁ ਪੈਸੇ ਦਿੰਦੇ ਆ।
ਉਹ ਤਾਂ ਹੀ ਤੈਨੂੰ ਮੈਂ ਕਹਿਣ ਡਿਆ ਵਾਂ ਨਾ, ਜਿਹੜਾ ਵੀ ਸੂਟ ਲੈ ਕੇ ਦੇਣਾ ਵਾ, ਕੋਈ ਵੀ ਸਮਾਨ ਲੈਣਾ ਵਾ, ਪੈਸੇ ਤੂੰ ਦੇਣੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਮੈਂ ਆਪਣੇ ਕੋਲੋਂ ਲੈ ਦੂੰਗੀ। ਉਹ ਮੈਨੂੰ ਸਾਰਾ ਪਤਾ ਵਾ, ਉਹ ਵਿਚਾਰੀ ਇੱਥੇ ਕਿਹੜਾ ਸੌਖੀ ਬੈਠੀ ਆ ਕਿ ਜਿਹੜਾ ਆਪਣੇ ਕੋਲੋਂ ਖਰਚਾ ਕਰ ਲੂਗੀ। ਕੋਈ ਗੱਲ ਨਹੀਂ, ਸੂਟ ਮੈਂ ਲੈ ਦੂੰਗੀ। ਤੇ ਹੋ ਜਾਓ ਤੁਸੀਂ ਵੀ ਤਿਆਰ, ਮੈਂ ਰੁਪਿੰਦਰ ਨੂੰ ਕਹਿ ਕੇ ਆਉਣੀ ਆ।
ਚਲ ਆ ਜਾਓ ਫਿਰ।
ਵਾਲ ਕਿੰਨੇ ਸੋਹਣੇ ਲੱਗਣ ਦੇ ਆ। ਏਦਾਂ ਏਦਾਂ ਕਰਕੇ ਘੁੰਮਣਾ ਏਦਾਂ।
ਰੁਪਿੰਦਰ,
ਗੁੱਤ 'ਚ ਪਰਾਂਦਾ ਤੇਰਾ ਕਰਦਾ ਕਮਾਲ ਨੀ।
ਲੈ ਇੱਧਰ ਤਾਂ ਸਿੰਗਰ ਆਏ ਆ ਤੇ।
ਹਾਂਜੀ।
ਰੁਪਿੰਦਰ, ਆਹ ਵਾਲ ਤੇਰੇ ਆ?
ਤੇ ਹੋਰ ਹੋਰ ਕਿਹਦੇ ਦੱਸ ਤੈਨੂੰ ਪਤਾ ਲੱਗਣ ਵੇ ਮੇਰੀ ਪੋਨੀ ਆ।
ਰਾਤੋਂ ਰਾਤ ਰਾਤੋਂ ਰਾਤ ਇੰਨੇ ਲੰਮੇ ਹੋ ਗਏ ਤੇਰੇ ਵਾਲ?
ਇਦਾਂ ਹੀ ਆ ਫਿਰ।
ਕੀ ਲਾਉਣੀ ਨੀ, ਮੈਨੂੰ ਵੀ ਦੱਸ ਦੇ। ਹਾਂ, ਮੈਂ ਵੀ ਲਾਇਆ ਕਰਾਂ।
ਮੈਂ ਤੁਹਾਨੂੰ ਕੋ ਦੱਸਾਂ, ਆਪਣੀ ਵਾਰੀ ਦੱਸ ਦੇ ਨੇ ਆਪਣੀ। ਮੈਂ ਕਿੱਡੀ ਲੰਮੀ ਗੁੱਤ, ਮੈਂ ਕਿੰਨੀ ਵਾਰੀ ਪੁੱਛਿਆ, ਦੀਦੀ ਕੀ ਲਾਉਂਦੀ ਹੁੰਦੀ, ਦੱਸ ਦੇ ਦੱਸ ਦੇ, ਤੇ ਗਾੜੀਆਂ ਆਂਦੀ ਨਾ ਮੈਂ ਤਾਂ ਕੱਖ ਵੀ ਨਹੀਂ ਲਾਉਂਦੀ।
ਤੇ ਤੇਰੇ ਸਾਹਮਣੇ ਹੀ ਆ, ਮੈਂ ਕੀ ਲਾਉਣੀ, ਕੁਛ ਵੀ ਨਹੀਂ ਲਾਉਣੀ।
ਹੁਣ ਮੈਂ ਕੋ ਦੱਸਾਂ?
ਦੱਸ ਦੇ ਵੇਲਾ ਭੈਣ ਬਣ ਕੇ।
ਇਹ ਨਾਲ ਤੁਹਾਡੇ ਲਾਉਣ ਵਾਲਾ ਨਹੀਂ, ਇਹ ਪਤਾ ਬੜੀ ਮਹਿੰਗੀ ਚੀਜ਼ ਵਾ, ਇੱਥੋਂ ਥੋੜਾ ਮਿਲਦੀ ਏ।
ਚੱਲ ਮੰਗਾ ਕੇ ਦੇ ਦੀ, ਨਹੀਂ ਮਿਲਦੀ ਇੱਥੋਂ ਤੇ।
ਇਹ ਇੱਥੋਂ ਮਿਲਣੀ ਨਹੀਂ। ਵਾਲ ਵੇ ਸੋਹਣੇ ਲੱਗਣ ਦੇ ਨਾ ਏਦਾਂ।
ਬੜੇ ਸੋਹਣੇ ਲੱਗਣ ਡੇ ਆ ਸੱਚੀ। ਹਾਏ ਕਿੰਨੇ ਸੋਹਣੇ, ਮੇਰੇ ਵੀ ਇਦਾਂ ਦੇ ਹੁੰਦੇ ਆ ਕਿਤੇ।
ਤੇਰੇ ਇਦਾਂ ਦੇ ਕਿੱਥੇ ਹੋਣੇ ਆ?
ਦੱਸਦੇ ਆ ਵੇਲਾ ਭੈਣ ਬਣ ਕੇ।
ਨਾ ਨਾ, ਮੈਂ ਤੁਹਾਨੂੰ ਦੱਸ ਕੇ ਤੇ ਮੁੜ ਕੇ ਮੈਂ ਆਪਣੇ ਫਿਰ ਏਦਾਂ ਮੇਰੀ ਉਹ ਪਸੈਟੀ ਖਰਾਬ ਹੋ ਜਾਣੀ ਹੈ, ਤੇ ਮੈਂ ਤੁਹਾਨੂੰ ਕੋ ਦੱਸਾਂ, ਤੁਹਾਨੂੰ ਨਹੀਂ ਪਤਾ ਲੱਗਣਾ। ਇਹ ਨਾ ਉਹ ਫੋਨ ਦੇ ਉੱਤੋਂ ਕਰੀਦਾ ਵਾ, ਤੇ ਉਹ ਇਹਨਾਂ ਨੇ ਮੈਨੂੰ ਉਹ ਮੰਗਾ ਮੰਗਾ ਕੇ ਦਿੱਤਾ ਸੀ। ਤੇ ਉਹ ਜਿਹੜਾ ਉਹ ਗਾਣਾ ਨਹੀਂ ਬੋਲਦੇ ਹੁੰਦੇ, ਕਿਹੜਾ ਵਾ ਉਹ, ਕੀ ਮੈਨੂੰ ਚੇਤਾ ਨਹੀਂ ਆਉਣ ਡਿਆ, ਉਹ ਗੁੱਤ ਵਿੱਚ ਗੁੰਦਲਾ ਹਾਨ ਦਿਆ, ਉਹ ਵਾਲਾ ਗਾਣਾ ਹੈਗਾ ਨਾ।
ਆਹੋ ਹੈਗਾ।
ਆਹ ਤੇ ਉਹਦੇ ਵਿੱਚ ਉਹ ਕੁੜੀ ਦੇ ਕਿੰਨੇ ਲੰਮੇ ਵਾਲ ਹੁੰਦੇ ਆ ਨਾ, ਤੇ ਉਹ ਜਿਹੜੇ ਲਾਉਂਦੀ ਉਹ ਉੱਥੋਂ ਮੰਗਾਇਆ ਮੈਂ।
ਚੱਲ ਕੋਈ ਗੱਲ ਨਹੀਂ, ਨਹੀਂ ਦੱਸਣਾ ਤੇ ਤੇਰੀ ਮਰਜ਼ੀ ਆ।
ਨਾ ਨਾ, ਮੈਂ ਨੀ ਦੱਸਣਾ ਵਾ, ਮੈਂ ਨੀ ਦੱਸਣਾ ਦੁਸਣਾ ਕਿਸੇ ਨੂੰ, ਮੈਂ ਕੋ ਦੱਸਾਂ।
ਚੱਲ ਨਾ ਦੱਸ, ਮੇਰੀ ਗੱਲ ਸੁਣ, ਇੱਥੇ ਬਹਿ।
ਹੁਣ ਮੈਂ ਇਦਾਂ ਕਰਕੇ ਹਵੇਲੀ ਜਾਣਾ ਵੀ ਕਿੰਨਾ ਮਜ਼ਾ ਆਉਣਾ ਈ।
ਆਹੋ, ਗਾਈ ਨੇ ਵੇਖ ਕੇ ਹੱਸਣਾ ਵਾ, ਉਹਨੇ ਕਹਿਣਾ ਮੈਨੂੰ ਵੀ ਦੱਸ ਦੇ ਕੀ ਲਾਉਣੀ ਆ। ਗੱਲ ਮੈਂ ਤੇਰੇ ਨਾਲ ਇਹ ਕਰਨੀ ਸੀ, ਮੈਂ ਤੇ ਦੀਦੀ ਚੱਲੇ ਆ ਸ਼ਹਿਰ।
ਸ਼ਹਿਰ?
ਆਹੋ।
ਚੱਲ ਫਿਰ ਦੀਦੀ, ਮੈਂ ਤੇ ਤਿਆਰ ਹੀ ਆ, ਪੋਨੀ ਮੈਂ ਕੀਤੀ ਆ, ਏਦਾਂ ਹੀ ਚੱਲ ਜਾਣਾ ਵਾ, ਚਲੋਗਾ ਫਿਰ।
ਮੇਰੀ ਗੱਲ ਤੇ ਸੁਣ ਪਹਿਲਾਂ, ਦੀਦੀ ਨੇ ਜਾਣਾ ਵਾ ਟੈਸਟ ਕਰਾਉਣ। ਟੈਸਟ ਦਾ ਤੈਨੂੰ ਪਤਾ ਹੀ ਆ ਕਿੱਦਾਂ ਹੁੰਦਾ ਵਾ, ਉੱਥੇ ਡਾਕਟਰ ਨੇ ਲਾਉਣੀ ਆ ਸੂਈ ਦੀਦੀ ਤੇ, ਤੇ ਜੇ ਤੇਰੇ ਵੀ ਲਾਤੀ ਤੇ ਫੇਰ ਜਿੱਦਾਂ ਤੂੰ ਸਦਾ ਆ ਘੋਲਦੀ ਆ, ਡਾਕਟਰ ਨੇ ਕਹਿਣਾ ਇਹਨੂੰ ਵੀ ਫੜ ਲਓ, ਤੇ ਫਿਰ ਮੈਂ ਉੱਥੇ ਕੀ ਕਰੂੰਗੀ? ਲਵਾ ਲੇਂਗੀ ਸੂਈ? ਜੇ ਤੇ ਲਵਾ ਸਕਦੀ ਆ ਤੇ ਚੱਲ ਫਿਰ ਸਾਡੇ ਨਾਲ।
ਹੋਏ ਦੀਦੀ ਸੂਈ, ਹੋਏ ਨਾ ਸੂਈ ਤੇ ਵੇਲੇ ਉਦਾਂ ਲੈ ਜਾਓ ਸ਼ਾਇਦ ਟੈਸਟ ਤੁਸੀਂ ਫਿਰ ਕਿਸੇ ਦਿਨ ਕਰਾਏ ਹੋ। ਕਾਹਦਾ ਟੈਸਟ ਕਰਾਉਣਾ ਉਹਨੇ? ਨਾਲੇ ਦੌੜੀ ਤੇ ਫਿਰਦੀ ਐ ਕਿਤੇ, ਤੁਹਾਨੂੰ ਕੀ ਹੋਇਆ ਵਾ? ਟੈਸਟ ਕਰਾਉਣਾ ਉਹਨੇ ਉੱਥੇ। ਵੇਲਾ ਲੈ ਜਾਓ ਹਾਂ ਨਾਲ ਹੁਣ ਜੇ ਚੱਲੀਆਂ ਵਾ ਤੇ ਵੇਲਾ ਏਦਾਂ ਨਾ ਕਰਿਆ ਕਰੋ। ਤੇ ਡਾਕਟਰ ਮੈਨੂੰ ਸੂਈ ਲਾਊਗਾ ਫਿਰ?
ਜੇ ਨਾਲ ਜਾਏਂਗੀ ਨਾ, ਫਿਰ ਤੇ ਡਾਕਟਰ ਨੇ ਸੂਈ ਲਾਉਣੀ ਆ। ਕੋਈ ਗੱਲ ਨਹੀਂ, ਆਪਾਂ ਫੇਰ ਕਿਸੇ ਦਿਨ ਚੱਲ ਜਾਂਗੇ। ਹੁਣ ਦੀਦੀ ਨੇ ਟੈਸਟ ਕਰਵਾਉਣੇ ਆ।
ਮੈਨੂੰ ਨਹੀਂ ਪਤਾ, ਮੈਂ ਸ਼ਹਿਰ ਜਾਣਾ ਸੀ ਤੇ ਦੱਸ ਲੈ ਕੇ ਕੀ ਆਉਣਾ ਤੁਸੀਂ ਉੱਥੋਂ ਚੀਜੀ?
ਮੇਰੀ ਗੱਲ ਸੁਣ, ਮੈਂ ਨਾ ਤੇਰੇ ਵਾਸਤੇ ਸੂਟ ਲੈ ਕੇ ਆਉਂਗੀ ਸੋਹਣਾ ਜਿਹਾ। ਕਿੱਦਾਂ ਦਾ ਚਾਹੀਦਾ ਵਾ?
ਸੱਚੀ? ਸੂਟ ਏਦਾਂ ਕਰੀ, ਉਹ ਲੈ ਕੇ ਆਏ ਜਿਹਦੇ ਵਿੱਚ ਮੋਟੇ ਮੋਟੇ ਜਿਹੇ ਨਹੀਂ ਫੁੱਲ ਹੁੰਦੇ, ਗਾੜ੍ਹੇ ਜਿਹੇ ਰੰਗ ਦਾ, ਚਾਹੇ ਲਾਲ ਰੰਗ ਤੇ ਚਾਹੇ ਦੂਜਾ ਉਹ ਦੂਜਾ ਜਿਹਨੂੰ ਕਹਿੰਦੇ ਆ ਉਹ ਗਾਜਰੀ ਜਿਹੇ ਰੰਗਾਂ ਨੀ ਜਿਹੜਾ ਹੁੰਦਾ, ਇਦਾਂ ਦਾ ਰੰਗ ਲੈ ਕੇ। ਮੈਂ ਸੱਚੀ ਮੇਰੇ ਕੋਲ ਇਦਾਂ ਦਾ ਸੂਟ ਨਹੀਂ ਹੈਗਾ। ਚੱਲ ਫਿਰ ਸੋਹਣਾ ਜਿਹਾ ਲੈ ਕੇ ਆਈ ਹੁਣ ਮੈਂ ਤੇਰੇ ਦੇ ਉੱਤੇ ਹੀ ਆ ਹੁਣ ਸਾਰੀ ਗੱਲਬਾਤ, ਚੰਗਾ।
ਕੋਈ ਗੱਲ ਨਹੀਂ, ਤੂੰ ਜਿੱਦਾਂ ਦਾ ਕਹੇਂਗੀ ਨਾ, ਮੈਂ ਉਦਾਂ ਦਾ ਲੈ ਕੇ ਆਉਂਗੀ। ਤਾਂ ਹੀ ਤਾਂ ਮੈਂ ਤੈਨੂੰ ਪੁੱਛਣ ਆਈ ਆ। ਦੀਦੀ ਨੇ ਵੇਲਾ ਤੈਨੂੰ ਇੱਕ ਵਾਰੀ ਪੁੱਛਿਆ ਵਾ ਕਿ ਰੁਪਿੰਦਰ, ਤੈਨੂੰ ਕਿੱਦਾਂ ਦਾ ਸੂਟ ਚਾਹੀਦਾ ਵਾ? ਵੇਲਾ ਮੈਂ ਤੇਰੇ ਨਾਲ ਕਿੰਨਾ ਕਰਦੀ ਆ, ਤੇ ਤੂੰ ਮੇਰੀ ਗੱਲ ਮੰਨਿਆ ਕਰ, ਠੀਕ ਆ ਨਾ?
ਚੱਲ ਦੀਦੀ ਤੂੰ ਹੀ ਆ, ਵੇਖ ਕਿੰਨਾ ਕਰਨੀ ਆ। ਚੱਲ ਤੂੰ ਕਿਹਾ ਵਾ ਵੀ ਸੂਟ ਲਿਆ ਕੇ ਦਿੰਨੀ ਆ, ਨਹੀਂ ਤੇ ਉਹ ਵੇਖ ਲਾ ਉਹਨੇ ਕਿਤੇ ਆਖਿਆ ਹੀ ਨਹੀਂ ਵੀ ਚਾਹੇ ਜਾਣਾ ਵਾ ਸ਼ਹਿਰ ਚਾਹੇ ਕਿੱਦਾਂ ਵਾ, ਹਨਾ।
ਚੱਲ ਕੋਈ ਗੱਲ ਨਹੀਂ, ਮੈਂ ਤੇ ਹੈਗੀ ਆ ਨਾ।
ਨਾ ਮੈਂ ਵੀ ਨਾ ਮੈਂ ਕਵਾਉਣਾ ਹੀ ਨਹੀਂ, ਮੈਂ ਗੁੱਸੇ ਹੋ ਜਾਣਾ ਉਹਦੇ ਨਾਲ।
ਵਧੀਆ ਜਿਹਾ ਸੂਟ ਲੈ ਕੇ ਆਉਂਗੀ ਤੇਰੇ ਵਾਸਤੇ।
ਮੈਂ ਨਾ ਤੂੰ ਕਿਹੜਾ ਦੱਸਿਆ ਵਾ ਵੀ ਜਾਣਾ ਨਾ।
ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਫੋਨ ਲਾ ਕੇ ਪੁੱਛ ਲੂੰਗੀ ਇੱਕ ਵਾਰੀ ਕਿੱਦਾਂ ਦਾ ਚਾਹੀਦਾ ਵਾ।
ਨਹੀਂ ਤਾਂ ਆਪਣੀ ਪਸੰਦ ਨਾਲ ਲੈ ਆਈ, ਪਰ ਲੈ ਆਈ ਸੋਹਣਾ ਜਿਹਾ, ਚੰਗਾ।
ਨਹੀਂ, ਵੱਡੇ ਵੱਡੇ ਫੁੱਲਾਂ ਵਾਲਾ ਲੈ ਕੇ ਆਉਂਗੀ ਸੋਹਣਾ ਜਿਹਾ।
ਆਹੋ ਉਹ ਲੈ ਆਈ ਸੋਹਣਾ ਜਿਹਾ ਤੇ
ਤੈਨੂੰ ਤੇ ਨਾਲੇ ਜਿਹੜਾ ਮਰਜ਼ੀ ਪਾਇਆ ਜੱਚ ਜਾਂਦਾ ਵਾ, ਤੂੰ ਸੋਹਣੀ ਆ ਨਾ ਤਾਂ ਕਰਕੇ।
ਆ ਫਿਰ ਉਹ ਤੇ ਹੈ ਹੀ ਆ, ਫਿਰ ਸੋਹਣਾ ਤਾਂ ਫਿਰ ਲੱਗਣਾ ਹੀ
ਨਾਲੇ ਨਾ ਅੱਜ ਵਾਲ ਵੀ ਕਿੰਨੇ ਸੋਹਣੇ ਲੱਗਣ ਡੇ ਆ, ਜਦੋਂ ਸੂਟ ਪਾਏਂਗੀ ਕਿੰਨਾ ਸੋਹਣਾ ਲੱਗਣਾ ਹੋਰ।
ਆਹੋ।
ਚੱਲ ਫਿਰ ਜਾਈਏ ਫਿਰ ਅਸੀਂ ਹੁਣ।
ਆਹੋ ਚੱਲ ਜਾਓ ਫਿਰ, ਚੱਲ ਜਾਓ ਫਿਰ।
ਚੱਲ ਠੀਕ ਆ।
ਆਹ ਖਾਣ ਨੂੰ ਲੈ ਆਇਓ ਕੁਛ।
ਚੰਗਾ ਚੰਗਾ।
ਦੀਦੀ ਏਦਾਂ ਕਰੀ ਵੀ ਉਹ ਇੱਕ ਗਲਾਸ ਜੂਸ ਦਾ ਲੈ ਆਈ, ਪਰ ਲਿਆਈ ਉਹ ਨਾਰਾਂ ਦਾ।
ਕੋਈ ਨਹੀਂ, ਲੈ ਆਉਂਗੀ।
ਆਹੋ ਲੈ ਆਈ, ਚੱਲ ਵਾਵਾ ਮਸਾਂ ਬੰਦਾ ਜੇ ਐਨਰਜੀ ਜੀ ਆ ਜਾਂਦੀ ਆ ਵਿੱਚ ਚੱਲ।
ਚੱਲ ਆ ਵੀ ਚੰਗਾ ਹੋ ਗਿਆ, ਗਲੋਂ ਲੱਥ ਗਈ ਹੈ। ਜੇ ਇਹਨੂੰ ਨਾਲ ਲੈ ਜਾਂਦੇ ਨਾ, ਇਹਨੇ ਤੇ ਸਾਡੀ ਬੇਇੱਜ਼ਤੀ ਕਰਵਾ ਦੇਣੀ ਸੀ। ਕੋਈ ਗੱਲ ਨਹੀਂ, ਮੇਰੇ ਲਈ ਨਾ ਵੱਡੇ ਵੱਡੇ ਫੁੱਲਾਂ ਵਾਲਾ ਸੂਟ ਲਿਆਇਓ, ਲਿਆਉਣੀ ਤੇਰੇ ਵਾਸਤੇ ਸੂਟ। ਕੋਈ ਗੱਲ ਨਹੀਂ, ਆਪਣੀ ਪਸੰਦ ਦਾ ਹੀ ਸੂਟ ਲੈ ਕੇ ਆਉਂਗੀ। ਦੀਦੀ ਨੂੰ ਵੇਖਦੀ ਆ ਕੀ ਕਰਨ ਡੇ ਆ। ਦੀਦੀ।
ਹਾਂ ਸੰਦੀਪ।
ਕੀ ਕਰਨ ਡੇ ਤੁਸੀਂ?
ਕੁਛ ਵੀ ਨਹੀਂ, ਚਾਹ ਬਣਾਉਣ ਡਈ।
ਹਾਂ, ਕੰਮ ਛੱਡੋ ਤੇ ਚੱਲੀਏ ਫਿਰ ਆਪਾਂ ਟਾਈਮ ਨਾਲ ਸ਼ਹਿਰ।
ਚੱਲੀਏ ਫਿਰ? ਪੁੱਛ ਲਿਆ ਦਲਜੀਤ ਨੂੰ?
ਹਾਂਜੀ ਹਾਂਜੀ, ਪੁੱਛ ਲਿਆ ਉਹਨਾਂ ਨੂੰ, ਉਹ ਤੇ ਕਹਿਣ ਡੇ ਹੋ ਜਾਓ ਤਿਆਰ।
ਤੇ ਕੀ ਕਹਿੰਦਾ ਵਾ?
ਤੇ ਰੁਪਿੰਦਰ ਵੱਲ ਮੈਂ ਗਈ ਸੀ ਉਹਨੇ ਮਨਾ ਕਰ ਦਿੱਤਾ ਵਾ।
ਰੁਪਿੰਦਰ ਨੇ ਮਨਾ ਕਰਤਾ? ਉਹਦੇ ਮਨ ਮੇਰ ਕਿੱਦਾਂ ਪੈ ਗਈ? ਉਹਨੇ ਤੇ ਨਾਲ ਹੀ ਜਾਣਾ ਸੀ।
ਮੈਂ ਤੇ ਬੜਾ ਜ਼ੋਰ ਲਾਇਆ ਸੀ ਕਿ ਚੱਲ ਚੱਲੀਏ, ਆਪਣੀ ਪਸੰਦ ਦਾ ਸੂਟ ਲੈ ਆਈ, ਤੇ ਉਹਨੇ ਨਾ ਕਰ ਦਿੱਤੀ ਆ, ਕਹਿੰਦੀ ਮੈਂ ਨਹੀਂ ਜਾਣਾ, ਤੁਸੀਂ ਆਪਣੀ ਪਸੰਦ ਦਾ ਹੀ ਲੈ ਆਇਓ ਸੂਟ।
ਚੱਲ ਸੰਦੀਪ, ਇਹ ਵੀ ਚੰਗਾ ਹੋਇਆ ਜਿਹੜੀ ਉਹਨੇ ਆਪੇ ਹੀ ਨਾ ਕਰਤੀ ਹੈ, ਨਹੀਂ ਤੇ ਸਾਨੂੰ ਨਾ ਖੜਨਾ ਤੇ ਪੈਣਾ ਸੀ ਨਾਲ, ਪਰ ਇਹਨੇ ਉੱਥੇ ਸਾਡੀ ਬੇਇੱਜ਼ਤੀ ਬੜੀ ਕਰਾਉਣੀ ਸੀ।
ਇਹਨੇ ਕੁਝ ਲੈਣ ਨਹੀਂ ਸੀ ਦੇਣਾ ਸਾਨੂੰ। ਇਹਨੇ ਕਹਿਣਾ ਮੈਂ ਆਹ ਲੈਣਾ ਵਾ, ਮੈਨੂੰ ਆਹ ਨਹੀਂ ਪਸੰਦ।
ਚੱਲ ਉਦਣ ਤੇ ਉੱਥੇ ਪਿੰਡ ਸੀ ਤੇ ਚੱਲ ਕੋਈ ਗੱਲ ਨਹੀਂ, ਤੇ ਉੱਥੇ ਦੁਕਾਨਾਂ ਤੇ ਅਸੀਂ ਇਹਨੂੰ ਕੀ ਕਹਿਣਾ ਸੀ?
ਉਹ ਤੇ ਬੇਇੱਜ਼ਤੀ ਹੋਈ ਨਹੀਂ ਸਾਡੀ। ਚਲੋ ਆਹ ਕੰਮ ਛੱਡ ਦੋ ਤੇ ਆਜੋ, ਮੈਂ ਲੱਗੀ ਆ ਤਿਆਰ ਹੋਣ।
ਚੱਲ ਆ ਗਈ ਮੈਂ, ਬਸ ਆ ਗੈਸ ਬੰਦ ਕਰਕੇ। ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਰੁਪਿੰਦਰ ਨੇ ਨਾ ਕਿੱਦਾਂ ਕਰ ਦਿੱਤੀ, ਉਹਨੇ ਤੇ ਨਾਲ ਹੀ ਜਾਣਾ ਸੀ। ਉਹਨੇ ਤੇ ਕਹਿਣਾ ਸੀ ਮੈਂ ਆਪ ਜਾਣਾ ਵਾ, ਆਪ ਲੈ ਕੇ ਆਉਣੇ ਆ। ਚੱਲ ਆਹ ਚੰਗਾ ਹੋਇਆ ਜਿਹੜੀ ਉਹ ਨਾਲ ਨਹੀਂ ਚੱਲੀ, ਨਹੀਂ ਤੇ ਉੱਥੇ ਸਾਡੀ ਨਾ ਬੇਇੱਜ਼ਤੀ ਬੜੀ ਹੋਣੀ ਸੀ ਅੱਜ। ਮੰਮੀ, ਅੰਗਦ ਨਹੀਂ ਦਿਖਣ ਡਿਆ ਕਿਤੇ, ਕਿੱਥੇ ਆ?
ਹੂੰ। ਅੰਗਦ ਸਵਾਲ ਕੇ ਆਈ ਆ ਹੁਣੇ ਹੀ ਅਜੇ।
ਚੱਲ ਇਹ ਵੀ ਚੰਗਾ ਕੀਤਾ ਤੁਸੀਂ।
ਉਹ ਡਿਆ ਸੀ ਐਵੇਂ ਚੈਂ ਚੈਂ ਕਰਨ ਡਿਆ ਤੇ ਮੈਂ ਚੱਲ ਸਵਾਲ ਦਿੰਨੀ ਜਰਾ ਇਹਨੂੰ।
ਤੇ ਮੇਰੀ ਗੱਲ ਸੁਣੋ, ਅਸੀਂ ਚੱਲੇ ਆ ਸ਼ਹਿਰ ਨੂੰ।
ਹਾਂ। ਅੱਛਾ।
ਸੰਦੀਪ ਨੇ ਪੁੱਛਿਆ ਵਾ ਦਲਜੀਤ ਨੂੰ ਤੇ ਉਹ ਆਖਣ ਡਿਆ ਵੀ ਮੈਂ ਤੁਹਾਡੇ ਨਾਲ ਚੱਲ ਜਾਂਦਾ ਵਾਂ।
ਜਾਂ ਹੋ ਆਓ ਫਿਰ।
ਤੇ ਮੇਰਾ ਇਰਾਦਾ ਹੋ ਹੀ ਜਾਈਏਗਾ।
ਹੋ ਆਓ ਫਿਰ।
ਤੇ ਨਾਲੇ ਤੁਸੀਂ ਮੈਨੂੰ ਉਹ ਪੈਸੇ ਦੇ ਦਿਓ ਹਾਂ ਜਿਹੜੇ ਮੈਂ ਤੁਹਾਨੂੰ ਫੜਾਏ ਸੀ।
ਦਲਜਿੰਦਰ, ਕੋਈ ਨਹੀਂ, ਪੈਸੇ ਮੈਂ ਤੈਨੂੰ ਆਪਣੇ ਕੋਲੋਂ ਦੇ ਦਿੰਨੀ ਆ। ਉਹ ਰਹਿਣ ਦੇ, ਪਏ ਰਹਿਣ ਦੇ ਤੂੰ ਉਹਨਾਂ ਨੂੰ, ਤੇ ਫੇਰ ਕਿਤੇ ਕੰਮ ਆ ਜਾਣਗੇ ਤੇਰੇ। ਸੂਟ ਤੂੰ ਇੱਕ ਅੱਧਾ ਲਿਆਉਣਾ ਵਾ ਤੇ ਪੈਸੇ ਕੀ ਕਰਨੇ ਫੜ ਕੇ ਤੂੰ? ਉਹ ਤੇ ਮੈਂ ਤੈਨੂੰ ਦੇ ਦਿੰਨੀ ਆ ਪੈਸੇ।
ਉਹ ਨਹੀਂ ਨਹੀਂ ਮੰਮੀ, ਮੈਂ ਤੁਹਾਡੇ ਕੋਲੋਂ ਕਿਉਂ ਪੈਸੇ ਲੈਣੇ ਆ? ਹੁਣ ਮੈਂ ਜਿੱਦਣ ਦੀ ਇੱਥੇ ਬੈਠੀ ਆ ਤੇ ਤੁਸੀਂ ਖਰਚਾ ਕਰਨ ਡੇ ਜੇ, ਤੇ ਇਦਾਂ ਚੰਗੇ ਥੋੜੀ ਲੱਗੀਦਾ ਵਾ। ਤੇ ਕੋਈ ਨਹੀਂ, ਤੁਸੀਂ ਮੈਨੂੰ ਪੈਸੇ ਦਿਓ, ਮੈਂ ਉਹਨਾਂ ਦੇ ਸੂਟ ਲੈ ਆਉਣੀ।
ਦਲਜਿੰਦਰ, ਜੇ ਤੂੰ ਕਹਿੰਦੀ ਆ ਨਾ ਤੇ ਤੇਰੇ ਪੈਸੇ ਮੈਂ ਤੈਨੂੰ ਦੇ ਦਿੰਨੀ ਆ, ਤੇ ਜਿਹੜੇ ਸੂਟ ਦੇ ਆ ਨਾ, ਉਹ ਪੈਸੇ ਵੱਖਰੇ ਤੈਨੂੰ ਦਿੰਨੀ ਆ। ਜਿਹੜਾ ਸੂਟ ਲਿਆਉਣਾ ਵਾ ਨਾ, ਉਹ ਤੂੰ ਮੇਰੇ ਵੱਲੋਂ ਲੈ ਆਵੀਂ, ਤੇ ਤੂੰ ਆਪਣੇ ਪੈਸਿਆਂ ਦਾ ਜੋ ਕੁਝ ਹੋਰ ਕੋਈ ਚੀਜ਼ ਲਿਆਉਣੀ ਹੋਊ ਨਾ ਤੇ ਉਹ ਖਰੀਦ ਲੈ ਆਵੀਂ ਤੂੰ।
ਉਹ ਨਹੀਂ ਨਹੀਂ ਮੰਮੀ, ਇਦਾਂ ਚੰਗੇ ਨਹੀਂ ਗਾ ਲੱਗੀਦਾ। ਮੈਂ ਉੱਥੇ ਕੀ ਖਰੀਦਣਾ ਵਾ? ਕੋਈ ਗੱਲ ਨਹੀਂ, ਮੈਂ ਉਹਨਾਂ ਪੈਸਿਆਂ 'ਚੋਂ ਹੀ ਲੈ ਆਉਣਾ ਵਾ। ਤੇ ਬਾਕੀ ਮੇਰਾ ਇਹ ਇਰਾਦਾ ਸੀ, ਮੈਂ ਕਿਹਾ ਚੱਲ ਇੱਕ ਦੋ ਚੀਜ਼ਾਂ ਨਾ ਅੰਗਦ ਵਾਸਤੇ ਲੈ ਆਉਂਗੀ।
ਕੋਈ ਨਹੀਂ, ਅੰਗਦ ਵਾਸਤੇ ਬਥੇਰੀਆਂ ਚੀਜ਼ਾਂ ਪਈਆਂ ਵਾ ਅਜੇ।
ਨਹੀਂ ਮੰਮੀ, ਚੱਲ ਇੱਥੇ ਵਾਹਵਾ ਵਿਚਾਰਾ ਖੇਡਦਾ ਰਹਿੰਦਾ ਤੇ ਕਿੱਦਾਂ ਵੀ ਕਿੱਡਾ ਸੋਹਣਾ ਲੱਗਦਾ, ਤੇ ਮੇਰਾ ਵੀ ਜੀਅ ਕਰਦਾ ਵਾ ਵੀ ਚੱਲ ਉਹਨੂੰ ਮੈਂ ਕੁਛ ਨਾ ਕੁਛ ਲਿਆ ਕੇ ਦੇਵਾਂ।
ਥੋੜੇ ਖਿਡੌਣੇ ਪਏ ਆ ਉਹਦੇ ਖੇਡਣ ਨੂੰ ਉਹਦੇ।
ਨਾ ਖਿਡੌਣੇ ਲਿਆਵਾਂਗੇ, ਕੋਈ ਸੂਟ ਸਾਟ ਲਿਆ ਦਾਂਗੇ।
ਚੱਲ ਵੇਖ ਲਈ ਫਿਰ, ਜਿੱਦਾਂ ਤੇਰਾ ਜੀਅ ਕਰਦਾ ਫਿਰ ਕਰ ਲਈ ਫਿਰ। ਉਹਨੂੰ ਰੁਪਿੰਦਰ ਨੂੰ ਵੀ ਲੈ ਜਾਣਾ ਸੀ ਨਾਲ।
ਉਹ ਮੰਮੀ, ਪੁੱਛਿਆ ਸੀ ਸੰਦੀਪ ਨੇ ਉਹਨੂੰ ਤੇ ਉਹ ਆਖਣ ਡਈ ਵੀ ਮੈਂ ਨਹੀਂ ਜਾਣਾ।
ਹਾਂ।
ਮੈਂ ਤੇ ਆਪ ਹੈਰਾਨ ਆ ਵੀ ਉਹਨੇ ਨਾ ਕਿੱਦਾਂ ਕਰ ਦਿੱਤੀ।
ਹਾਏ, ਚੱਲ ਜਾਂਦੀ ਨਾਲ ਤੇ ਚੱਲ ਲੈ ਆਉਂਦੀ ਆਪਣੀ ਮਰਜ਼ੀ ਦਾ ਉਹ ਵੀ ਲੈ ਨਾਲ ਜਾ ਕੇ।
ਚੱਲ ਕੋਈ ਨਹੀਂ, ਜੇ ਨਹੀਂ ਨਾ ਚੱਲੀ ਤੇ ਅਸੀਂ ਲੈ ਆਵਾਂਗੇ।
ਤੇ ਫੇਰ ਨਾ ਪਸੰਦ ਕਰੂਗੀ ਆਣ ਜੇ ਲੈਣ ਦਾ ਤੇ।
ਨਹੀਂ ਨਹੀਂ, ਉਹਨੇ ਆਪ ਹੀ ਕਿਹਾ ਵਾ, ਕਹਿੰਦੀ ਵੀ ਤੁਸੀਂ ਚੱਲ ਜਾਓ, ਤੇ ਮੈਂ ਫਿਰ ਲੈ ਆਉਂਗੀ ਨਾ ਉਹਦਾ ਇੱਕ ਦੋ ਸੂਟ ਉਹਨੂੰ ਲਿਆ ਦਾਂਗੇ।
ਹਾਂ। ਮਗਰੋਂ ਉਹਨਾਂ ਨਾਲ ਕਪੱਤ ਪਾ ਕੇ ਬਹਿ ਜੇ।
ਉਹ ਨਹੀਂ ਨਹੀਂ ਬਹਿੰਦੀ, ਸਿਆਣੀ ਹੋ ਗਈ ਆ ਹੁਣ ਉਹ।
ਚੱਲ ਫਿਰ ਉਹਦੀ ਮਰਜ਼ੀ ਆ, ਮੈਂ ਤੈਨੂੰ ਦਿੰਨੀ ਆ ਪੈਸੇ ਤੇ ਫਿਰ ਜਾਓ ਤੁਸੀਂ।
ਚਲੋ ਫਿਰ ਮੈਂ ਵੀ ਤਿਆਰ ਹੋਵਾਂ।
ਇੱਕ ਤੇ ਫੋਨ ਹੀ ਨਹੀਂ ਚੁੱਕਣਾ ਹੁੰਦਾ ਇਹਨਾਂ ਨੇ ਤੇ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਹਾਂ, ਬਸ ਹਾਲ ਵਧੀਆ, ਠੀਕ ਠਾਕ ਵਾ।
ਨਾ।
ਹੋਰ ਕੀ ਬਣ ਡਿਆ?
ਕੁਛ ਨਹੀਂ ਬਣਨਾ, ਕੀ ਆ, ਵਿਹਲੀ, ਕੀ ਕਰਨਾ ਵਾ।
ਮੇਰੀ ਗੱਲ ਸੁਣ, ਮੁੜ ਕੇ ਕਿਉਂ ਗੱਲਬਾਤ ਹੋਈ?
ਲੈ, ਗੱਲਬਾਤ ਦੱਸ ਕਾਹਦੀ ਹੋਣੀ ਆ?
ਹੂੰ।
ਨਾ, ਕੀ ਗੱਲ, ਓਦਾਂ ਦੱਸ ਮੈਂ ਫੋਨ ਨਹੀਂ ਕਰ ਸਕਦੀ?
ਸਭ ਠੀਕ ਠਾਕ ਨਾ?
ਜੇ ਏਦਾਂ ਨਾ ਮੰਮੀ ਕਰਿਆ ਕਰ, ਜਦੋਂ ਮੈਂ ਫੋਨ ਲਾਉਂਦੀ ਹੁੰਨੀ ਆ, ਤੂੰ ਗਾੜੀਓਂ ਏਦਾਂ ਕਰ ਦਿੰਦੀ ਆ ਵੀ। ਲੋਕੀ ਸਗੋਂ ਆਪਣੀਆਂ ਧੀਆਂ ਨੂੰ ਫੋਨ ਕਰਦੇ ਆ ਵੀ ਸਾਡੀ ਧੀ ਚੱਲ ਉਹਨੂੰ ਵਿਆਹੀ, ਉਹਨੂੰ ਫੋਨ ਫਾਨ ਕਰੀਏ, ਤੇ ਤੁਸੀਂ ਤਾਂ ਕਿਤੇ ਨਾ ਸੁੱਟ ਹੀ ਦਿੱਤਾ ਵਾ ਵੀ ਚੰਗਾ ਸਗੋਂ ਸਾਡੇ ਗਲੋਂ ਲੱਥ ਗਈ ਆ।
ਚੱਲ ਪੁੱਤ, ਟਾਈਮ ਨਹੀਂ ਲੱਗਦਾ, ਕੋਈ ਗੱਲ ਨਹੀਂ, ਤੂੰ ਕਰ ਹੀ ਦਿੱਤਾ ਮੈਨੂੰ।
ਨਾ, ਟਾਈਮ ਨੀ ਲੱਗਦਾ, ਟਾਈਮ ਨੂੰ ਤੇ ਇੱਥੇ ਚਰਖਾ ਰੱਖਿਆ ਵਾ।
ਏਦਾਂ ਹੀ ਆ ਨਾ ਘਰਾਂ ਵਿੱਚ, ਕੋਈ ਗੱਲ ਨਹੀਂ, ਤੂੰ ਕਰ ਹੀ ਲਿਆ ਹੁਣ।
ਚੱਲ ਠੀਕ ਆ, ਕੋਈ ਗੱਲ ਨਹੀਂ ਆ, ਏਦਾਂ ਕਰਨਾ।
ਹੋਰ ਸੁਣਾ ਤੂੰ, ਸੱਸ ਸੁੱਸ ਠੀਕ ਠਾਕ ਸਭ?
ਹਾਂ, ਠੀਕ ਆ, ਸਾਰੇ ਵਧੀਆ ਵਾ।
ਅੱਛਾ।
ਹਾਂ, ਤੇ ਮੈਂ ਤੈਨੂੰ ਫੋਨ ਤਾਂ ਲਾਇਆ ਵਾ।
ਅੱਛਾ।
ਮੈਂ ਤੈਨੂੰ ਦੱਸਣਾ ਸੀ ਵੀ ਮੇਰੇ ਨਾ ਵਾਲ ਬੜੇ ਲੰਬੇ ਹੋ ਗਏ, ਮੇਰੇ ਏਡੀ ਲੰਮੀ ਪੋਨੀ ਹੋ ਗਈ ਆ ਕਿਤੇ।
ਤੂੰ ਵਾਲਾਂ ਨੂੰ ਕੀ ਲਾ ਲਿਆ ਵਾ ਤੂੰ? ਤੇਰੇ ਵਾਲ ਕਾਹਦੇ ਨਾਲ ਹੋ ਗਏ ਏਡੇ ਲੰਮੇ?
ਆਏ ਹਾਏ, ਪਤਾ ਨਾ ਕੀ ਹੋਇਆ ਵਾ?
ਹੂੰ।
ਉਹ ਸੰਦੀਪ ਨਹੀਂ ਆ ਜਿਹੜੀ ਜਠਾਣੀ, ਜਠਾਣੀ ਮੇਰੀ, ਤੇ ਉਹਦੀ ਵੇਖਾ ਗੁੱਤ ਕਿੱਡੀ ਲੰਮੀ ਆ।
ਆਹੋ। ਆਹੋ। ਹੂੰ ਹੂੰ। ਆਹੋ, ਉਹਦੀ ਤੇ ਲੰਮੀ ਹੈਗੀ ਆ।
ਤੇ ਉਹਨੂੰ ਮੈਂ ਨਾ ਪੁੱਛਦੀ ਹੁੰਦੀ ਸੀ ਵੀ ਤੂੰ ਕੀ ਲਾਉਂਦੀ ਆ, ਮੈਨੂੰ ਦੱਸ ਹਾਂ ਕਿਤੇ, ਮੈਂ ਵੀ ਕਿਤੇ ਉਹ ਪੋਨੀ ਪਾਨੀ ਕਿਤੇ ਕਰ ਲਿਆ ਕਰੂੰਗੀ।
ਤੇਰੇ ਕਾਹਦੇ ਨਾਲ ਹੋ ਗਏ ਲੰਮੇ? ਹਾਂ।
ਤੇ ਆਂਦੀ ਹੁੰਦੀ ਸੀ, ਨਹੀਂ ਮੈਂ ਤੇ ਕੱਖ ਵੀ ਨਹੀਂ ਵਰਤਦੀ, ਮੈਂ ਤੇ ਕੱਖ ਲਾਉਂਦੀ ਨਹੀਂ ਆ। ਮੈਂ ਕਿਹਾ ਕੋਈ ਗੱਲ ਨਹੀਂ ਆ, ਮੈਂ ਕਿਹਾ ਵੇਖੀ ਤੇਰੇ ਨਾਲੋਂ ਵੀ ਗੁੱਤ ਤੇਰੀ ਲੰਬੀ ਆ ਨਾ, ਤੇਰੇ ਨੂੰ ਵਾਲ ਵੱਧ ਲੰਬੇ ਵੱਧ ਕਰਕੇ ਰੱਖੂੰਗੀ, ਵੇਖੀ ਆ।
ਅੱਛਾ। ਅੱਛਾ।
ਤੇ ਹੁਣ ਮੈਂ ਪਤਾ ਨਾ ਕੀ ਕੀਤਾ ਵਾ?
ਹਾਂ।
ਉਹਨੂੰ ਮੈਂ ਨਾ ਇਹ ਕਿਹਾ, ਮੈਂ ਕਿਹਾ ਮੈਂ ਨਾ ਇਹ ਬਾਹਰੋਂ ਚੀਜ਼ ਮੰਗਾਈ, ਉਹਨਾਂ ਵਾਲ ਲੰਬੇ ਹੋਏ ਆ। ਤੇ ਉਹ ਲਾਏ ਤੇ ਮੈਂ ਦੂਜੇ ਆ।
ਅੱਛਾ, ਕੀ ਮੰਗਾਇਆ ਤੂੰ? ਲੱਲਾ ਸਦੈਣ ਤੇਰੀ।
ਆਹੋ, ਦੂਜੇ ਲਾਏ ਤੇ ਪਰ ਉਹਨੂੰ ਨਹੀਂ ਪਤਾ ਲੱਗਾ, ਉਹਦੇ ਇਰਾਦੇ ਖਰੇ ਸੱਚੀ ਰੁਪਿੰਦਰ ਦੇ ਵਾਲ ਏਡੇ ਲੰਮੇ ਹੋ ਗਏ ਆ।
ਜਾਗਾ ਤੂੰ ਬੜੀ ਚਾਤਰ ਬਾਨੀ ਆ, ਤੇਰੇ ਨਾਲੋਂ ਵੀ ਜ਼ਿਆਦਾ ਚਾਤਰ ਵਾ।
ਆਏ ਹਾਏ, ਉਹਨੂੰ ਨਹੀਂ ਪਤਾ ਲੱਗਾ ਮਾਸਾ ਵੀ। ਉਹ ਤੇ ਉਹਦੀਆਂ ਤੇ ਅੱਖਾਂ ਊਂ ਅੱਡੀਆਂ ਰਹਿ ਗਈਆਂ, ਊਂ ਕਹਿੰਦੀ ਮੇਰੇ ਵੱਲ ਦੀ, ਹਾਏ ਤੇਰੇ ਵਾਲ ਏਡੇ ਲੰਮੇ ਹੋ ਗਏ ਆ।
ਨਾ, ਉਹਨੂੰ ਨੀ ਪਤਾ ਲੱਗਾ, ਉਹ ਨਿਆਣੀ ਆ ਨਾ। ਹਾਂ ਹਾਂ।
ਤੇ ਮੈਂ ਕਿਹਾ ਹੋਰ ਦੱਸ।
ਅੱਛਾ, ਰਾਤ ਚੋਂ ਤੇਰੇ ਏਡੇ ਲੰਮੇ ਵਾਲ ਹੋਏ ਨੇ।
ਤੇ ਦੱਸ ਇਹ ਕਿਹੜਾ ਪਤਾ ਲੱਗਦਾ ਵਾ ਐਵੇਂ।
ਹੂੰ ਹੂੰ। ਠੀਕ ਆ।
ਤੇ ਜਦੋਂ ਮੈਂ ਇੱਥੇ ਆਈ ਨਾ, ਏਦਾਂ ਏਦਾਂ ਮੈਂ ਪੋਨੀ ਕਰਕੇ ਆਉਂਗੀ, ਵੇਖੀ ਵੇਖੀ ਕਿੰਨਾ ਫਿਰ ਹਾਂ ਜਿਹੜੀ ਲਾਗੇ ਤੁਹਾਡੀ ਉਹ ਦੂਜੀ ਜਿਹੜੀ ਉਹ ਸਿੰਮੀ ਨੀ ਜਿਹੜੀ ਗਵਾਂਢਣ, ਹਾਂ ਚਾਚੇ ਚਾਚੇ ਦੀ ਨੂੰਹ, ਉਹਨੇ ਵੇਖੀ ਸੜ ਜਾਣਾ ਵੇਖ ਕੇ ਵੀ ਲੈ ਰੁਪਿੰਦਰ ਖਰੇ ਕੀ ਲਾਉਂਦੀ ਆ।
ਹਾਂ, ਆਹੋ। ਹਾਂ। ਹਾਂ ਹਾਂ, ਤੇਲ ਲਾਉਂਦੀ ਆ ਕਿ ਬਾਹਰੋਂ ਆਇਆ ਈ।
ਚੱਲ
ਸ਼ਦੈਣ ਨਾ ਹੋਏ ਤੇ ਪੁੱਠੀਆਂ ਪੁੱਠੀਆਂ ਗੱਲਾਂ ਕਰਦੀ ਆ।
ਮੇਰੀ ਗੱਲ ਤਾਂ ਸੁਣ।
ਹਾਂ।
ਉਹ ਜਿਹੜੀ ਤੈਨੂੰ ਮੈਂ ਗੱਲ ਕਿਹਾ ਸੀ, ਉਹ ਜਿਹੜੀ ਲਹਿੰਗਾ ਲਿਆਂਦਾ ਵਾ?
ਕੋਈ ਗੱਲ ਨੀ, ਮੈਂ ਆਉਣਾ ਵਾ ਨਾ ਤੇਰੇ ਕੋਲ, ਲਿਆਂਦਾ ਦਾ ਵਾ, ਫਿਰ ਮੈਂ ਲੈ ਕੇ ਆਉਂਗੀ ਤੇਰੇ ਕੋਲ।
ਲੈ ਸੱਚੀ? ਹਾਏ ਸੱਚੀ, ਮੇਰੇ ਤਾਂ ਇੰਨੀ ਕਿਤੇ ਉਹ ਮਿੰਟੋ ਮਿੰਟ ਕਿਤੇ ਆਵਲਾ ਲਿਸ਼ ਪੂਰੀ ਹੋ ਜਾਂਦੀ ਹੈ ਨਾ। ਲੋਕੀ ਕਿਤੇ ਕਰਦੇ ਰਹਿੰਦੇ ਸਾਡੀ ਊਂ ਪੂਰੀ ਹੋਵੇ, ਆਪਾਂ ਇਦਾਂ ਕਰਾਂਗੇ, ਤੇ ਕਿਤੇ ਵੇਖ ਲਾ ਮੇਰੀ ਝੱਟ ਹੀ ਲਿਸ਼ ਪੂਰੀ ਹੋ ਜਾਂਦੀ ਆ।
ਕੋਈ ਗੱਲ ਨੀ, ਮੈਂ ਜਿੱਦਣ ਆਉਣਾ ਲੈ ਕੇ ਆਉਂਗੀ, ਚੰਗਾ? ਫਿਕਰ ਨਾ ਕਰ ਤੂੰ।
ਨਾ।
ਤੇ ਚੰਗੀ ਚੰਗੀ ਰਹਿਣਾ ਮੇਰਾ ਪੁੱਤ।
ਚੱਲ ਠੀਕ ਆ, ਕੋਈ ਨਹੀਂ, ਫਿਰ ਜਿੱਦਣ ਆਈ ਤੇ ਮੈਂ ਪਾ ਕੇ ਆਉਣਾ ਈ ਇੱਥੋਂ, ਵੇਖ ਲਈ ਫਿਰ।
ਹੂੰ। ਚੱਲ ਕੋਈ ਨੀ, ਪਾ ਲਈ ਤੂੰ।
ਆਹੋ, ਚੱਲ ਚੰਗਾ ਫਿਰ, ਮੈਂ ਵਿਹਲੀ ਥੋੜਾ ਵਾਂ ਤੇਰੇ ਵਾਂਗੂ।
ਹਾਂ, ਤੈਨੂੰ ਲੈ ਆਵਾਂ। ਲੈ ਦਾਂ।
ਚੱਲ ਠੀਕ ਵਾ, ਵਿਹਲੀ ਨਹੀਂ ਆ ਤੂੰ, ਬਹੁਤੀ ਕਮਾਈ ਕਰਨ ਡਈ ਆ ਤੂੰ।
ਆਹ ਤੂੰ ਤੇ ਵਿਹਲੀ ਆ ਤੇ ਸਾਨੂੰ ਤਾਂ ਪਤਾ ਕੰਮ ਕਿੰਨੇ ਆ। ਚੰਗਾ।
ਚੱਲ ਕਰ ਲਾ।
ਚੰਗਾ।
ਅੱਛਾ।
ਓਦਾਂ ਫੋਨ ਨਹੀਂ ਕਰਨਾ ਤੇ ਮੁੜ ਕੇ ਕੱਟਣਾ ਹੀ ਨਹੀਂ ਹੁੰਦਾ। ਕੋਈ ਨਹੀਂ ਆ, ਇਹ ਬਾਹਰੋਂ ਆਉਂਦਾ ਵਾ ਨਾ ਤੇ ਇਹਨੂੰ ਕਹਿੰਦੀ ਆ ਵੀ ਮੰਮੀ ਲਹਿੰਗਾ ਲੈ ਕੇ ਆਈ ਆ ਤੇ ਮੈਂ ਹੁਣ ਉੱਥੋਂ ਪਾ ਕੇ ਆਉਣਾ, ਵੇਖੀ ਆ ਕਿਤੇ ਮਹਾਂ ਤੇ ਉਹਨੇ ਲਿਆ ਕੇ ਦਿੱਤਾ ਵਾ ਕਿਤੇ।
ਕਿੰਨੀ ਦੁਪਹਿਰ ਚੜ੍ਹ ਆਈ ਹੈ ਯਾਰ। ਪੱਠੇ ਪਾਉਂਦੇ ਬੜਾ ਟਾਈਮ ਲੱਗ ਜਾਂਦਾ ਵਾ ਤੇ ਪਾਣੀ ਤੇ ਛੱਡ ਕੇ ਆਇਆ ਹੁਣ, ਘੜੀ ਕੁ ਨੂੰ ਵੇਖਣਾ ਵਾ ਜਾ ਕੇ। ਰੁਪਿੰਦਰ, ਓਏ ਆ ਪਾਣੀ ਲਿਆ ਘੁੱਟ।
ਆਨੀ ਆ।
ਕਿੰਨੀ ਦੁਪਹਿਰ ਚੜ ਗਈ ਹੈ ਯਾਰ। ਚੱਲ ਇੰਨਾ ਬੜਾ ਵੀ ਸੂਏ 'ਚ ਪਾਣੀ ਆ ਗਿਆ ਵਾ, ਇਹੋ ਵੱਤਰ ਦੀ ਕਣਕ ਬੀਜੀ ਜਾਊਗੀ। ਪਾਣੀ ਲਿਆਉਣਾ ਸੀ ਘੁੱਟ। ਨਾਲੇ ਆਹ ਕਿੱਥੋਂ ਪਾਏ ਆ ਵਾਲ?
ਵਾਲ ਲੰਬੇ ਹੋਏ ਆ ਕਿ ਦੱਸ।
ਮੈਂ ਨਾ ਕਿਤੇ ਰਾਤੋਂ ਰਾਤ ਏਡੇ ਲੰਮੇ ਹੋ ਗਏ ਵਾਲ ਕੇ।
ਲੈ ਦੱਸ ਸੱਚੀ।
ਤੇ ਨਾਲੇ ਭਾਬੀ ਹੁਣੀ ਲੱਭਣ ਡੇ ਕਿਤੇ, ਉਹ ਕਿੱਥੇ ਗਏ ਆ? ਮੁੰਡਾ ਹਾ ਖੇਡਣ ਡਿਆ ਵਾ।
ਉਹ ਉੱਥੇ ਗਈਆਂ ਵਾਂ, ਸ਼ਹਿਰ ਗਈਆਂ ਵਾਂ ਖਰੇ, ਆਖਣ ਦੀਆਂ ਸੀ ਕਿ ਉਹ ਲਿਆਉਣੇ ਆ ਸੂਟ ਸਾਟ ਜੇ ਖਰੇ, ਕਹਿੰਦੀਆਂ ਸੀ ਲਿਆਉਣੇ ਆ ਆਪਾਂ, ਉਹ ਗਈਆਂ ਵਾਂ।
ਅੱਛਾ ਅੱਛਾ, ਵੀਰ ਵੀ ਗਿਆ ਨਾਲ?
ਉਹ ਵੀ ਖਰੇ ਮੈਨੂੰ ਜ਼ਿਆਦਾ ਗਿਆ ਵਾ ਨਾਲ।
ਚੱਲ ਕੋਈ ਗੱਲ ਨਹੀਂ, ਆਪੇ ਆ ਜਾਂਦੇ ਆ। ਤੇ ਉਹ ਮੁੰਡੇ ਨੂੰ ਪਿਆ ਲਿਆ ਦੁੱਧ ਦੁੱਧ?
ਆਹੋ। ਉਹ ਪਿਆਲਦਾ ਮੰਮੀ ਨੇ ਰੱਖਿਆ ਹੀ ਆਪਣੇ ਕੋਲ ਹੀ।
ਅੱਛਾ ਅੱਛਾ।
ਹੂੰ।
ਤੇ ਉਹ ਮੇਰੀ ਗੱਲ ਸੁਣ, ਜਾ ਪਾਣੀ ਤੇ ਲਿਆ ਘੁੱਟ, ਮੈਂ ਤੇ ਨੱਕੇ ਲਾ ਲਾ ਹੰਭ ਗਿਆ ਵਾਂ। ਮੇਰੀ ਗੱਲ ਸੁਣ, ਉਹ ਸ਼ਹਿਰ ਗਈਆਂ ਵਾਂ ਤੇ ਤੂੰ ਘਰੇ ਤੁਰੀ ਫਿਰਨ ਡਈ ਆ, ਤੂੰ ਵੀ ਚੱਲ ਜਾਂਦੀ ਨਾਲ, ਤੂੰ ਵੀ ਇੱਕ ਅੱਧਾ ਸੂਟ ਲੈ ਆਉਂਦੀ। ਕਿਰਪਿੰਦਰ ਤੈਨੂੰ ਪੁੱਛਿਆ ਹੀ ਨਹੀਂ ਉਹਨਾਂ ਨੇ।
ਦੀਦੀ ਨੇ?
ਆਹੋ।
ਦੀਦੀ ਪਤਾ ਨਾ ਮੈਨੂੰ ਉਹ, ਨਹੀਂ ਮੈਨੂੰ ਪੁੱਛਣ ਤੇ ਆਈ ਸੀ ਵਿਚਾਰੀ।
ਹਾਂ।
ਮੈਨੂੰ ਕਹਿੰਦੀ ਸੀ ਵੀ ਰੁਪਿੰਦਰ ਸ਼ਹਿਰ ਜਾਣਾ ਵਾ ਆਪਾਂ।
ਆਹੋ।
ਤੇ ਫਿਰ ਮੁੜ ਕੇ ਖਰੇ ਉਹ ਕਹਿੰਦੀ ਸੀ ਵੀ ਉਹ ਦਲਜਿੰਦਰ ਦੀਦੀ ਨੇ ਖਰੇ ਟੈਸਟ ਟੁਸਟ ਕਰਾਉਣਾ ਸੀ ਖਰੇ ਕੋਈ, ਤੇ ਉਹ ਫਿਰ ਮੈਂ ਡਰਦੀ ਨਹੀਂ ਗਈ, ਮੈਂ ਹਾਂ ਕਿਤੇ ਹੋਰ ਨਾ ਹੋਵੇ ਉਹ ਇੱਥੋਂ ਫਿਰ ਉਹ ਲਹੂ ਜਿਹਾ ਕੱਢਦੇ ਹੁੰਦੇ ਨਾ ਟੈਸਟ ਕਰਨ ਲੱਗੇ, ਤੇ ਮੈਂ ਫਿਰ ਡਰਦੀ ਨਹੀਂ ਗਈ, ਮੈਂ ਕਿਹਾ ਹੋਰ ਨਾ ਹੋਵੇ ਫਿਰ ਮੇਰਾ ਵੀ ਨਾਲ ਕਰਾ ਦੇਣ, ਤੇ ਮੈਂ ਤਾਂ ਨਹੀਂ ਗਈ ਹੈਗੀ। ਮੈਂ ਕਿਹਾ ਤੁਸੀਂ ਚੱਜੋ ਆਪੇ ਤੇ ਤਿੰਨੇ ਜਾਣੀਆਂ, ਮੈਂ ਨੀ ਗਾ ਜਾਣਾ ਹੈਗਾ ਵੀ।
ਉਹਨੇ ਕਾਹਦਾ ਟੈਸਟ ਕਰਾਉਣਾ ਸੀ? ਚੰਗੀ ਭਲੀ ਤੇ ਹੈਗੀ ਆ ਉਹ।
ਪਤਾ ਨਹੀਂ ਮੈਨੂੰ ਕਦਾ ਕਰਾਉਣਾ ਸੀ, ਇੰਨਾ ਨਹੀਂ ਮੈਨੂੰ ਪਤਾ ਵੀ, ਤੇ ਉਹ ਫਿਰ ਮੈਂ ਗਈ ਨਹੀਂ ਡਰਦੀ ਮੈਂ ਫਿਰ।
ਉਹ ਚੱਲ ਛੱਡ ਇਹਨਾਂ ਗੱਲਾਂ ਨੂੰ, ਕੋਈ ਗੱਲ ਨਹੀਂ, ਉਹਨਾਂ ਕਰਾਉਣਾ ਹੋਊਗਾ ਕੋਈ।
ਨਾ।
ਤੇ ਮੇਰੀ ਗੱਲ ਸੁਣ, ਜਾ ਪਾਣੀ ਤੇ ਲਿਆ ਘੁੱਟ।
ਚੋ ਪਾਣੀ ਤੇ ਲਿਆਉਣੀ ਆ। ਤੇ ਉਹ ਮੰਮੀ ਨੇ ਲਹਿੰਗਾ ਲੈਂਦਾ ਵਾ ਪਿੰਡ ਵਾਲੀ ਨੇ, ਮੈਂ ਪੁੱਛਣ ਦੀ ਅੱਗੇ ਫੋਨ ਕਰਕੇ ਤੇ ਆਂਦੀ ਵੀ ਇਹ ਆਇਓ ਕਿ ਦਿਨ ਉਹਨੂੰ ਲਵਲੀ ਨੂੰ ਨਾਲ ਲੈ ਆਈਏ।
ਹਾਂ। ਕੋਈ ਗੱਲ ਨਹੀਂ, ਚੱਲ ਜਾਂਗੇ।
ਆਹੋ, ਫਿਰ ਜਾ ਕੇ ਤੇ ਲੈ ਆਵਾਂਗੇ। ਚੰਗਾ, ਕੱਲ ਨੂੰ ਚੱਲੀਏ।
ਕੱਲ ਹੀ ਚੱਲ ਜਾਂਗੇ। ਮੈਨੂੰ ਪਾਣੀ ਤੇ ਦੇਂਗੀ ਘੁੱਟ ਕਿ ਨਹੀਂ?
ਚੱਲ ਮੈਂ ਲਿਆਉਣੀ ਆ।
ਜਾ ਲਿਆ।
ਦਲਜਿੰਦਰ ਨੇ ਕਾਹਦਾ ਟੈਸਟ ਕਰਾਉਣਾ ਹੈ? ਚੰਗੀ ਭਲੀ ਤੇ ਹੈਗੀ ਸੀ ਉਹ। ਚੱਲ ਕੋਈ ਗੱਲ ਨਹੀਂ, ਆਉਂਦੀ ਆ ਤੇ ਪੁੱਛਣਾ ਭਲਾ ਵੀ ਠੀਕ ਠੂਕ ਵੀ ਹੈਗੀ ਆ, ਤੇ ਨਾਲੇ ਇਹਨੂੰ ਵੀ ਨਾਲ ਲੈ ਜਾਂਦੇ, ਨਾਲੇ ਫਿਰ ਤੁਰ ਆਉਂਦੀ। ਚੱਲ ਕੋਈ ਨਹੀਂ।
ਹੁਣ ਵੇਖ ਲਓ, ਤੁਹਾਨੂੰ ਮੈਂ ਪਾਣੀ ਤੇ ਦੇਤਾ ਵਾ ਨਾ, ਤੇ ਉਹ ਸਵੇਰੇ ਜਾਣਾ ਜੇ ਹੁਣ ਪੱਕਾ, ਚੰਗਾ।
ਉਹ ਮੈਂ ਤੈਨੂੰ ਕਹਿਣ ਤੇ ਡਿਆ ਵਾਂ ਵੀ ਚੱਲ ਜਾਂਗੇ।
ਆਹੋ।
ਤੇ ਰੋਟੀ ਨਾਲ ਕੀ ਬਣਾਇਆ ਵਾ?
ਰੋਟੀ ਨਾ ਵੇਹਨੀ ਆ, ਪਤਾ ਨਹੀਂ ਮੈਂ ਕਿਹੜੀ ਸਵੇਰ ਦੀ ਰਸੋਈ 'ਚ ਗਈ ਆ।
ਚੱਲ ਜੋ ਵੀ ਹੈਗਾ ਵਾ ਨਾ, ਮੈਨੂੰ ਚਾਰ ਕੁ ਫੁਲਕੇ ਲਿਆ ਦੇ, ਮੈਂ ਮੁੜ ਕੇ ਬੰਬੀ ਤੇ ਜਾਣਾ ਵਾ, ਪਾਣੀ ਛੱਡਿਆ ਵਾ।
ਲਿਆ ਦਿੰਨੀ ਆ।
ਆਹ ਲਿਆ ਦੇ ਜਾ। ਇਹ ਆ ਵੀ ਅੱਗੇ ਨਾਲੋਂ ਥੋੜ੍ਹੀ ਥੋੜ੍ਹੀ ਸਮਝ ਆਉਂਦੀ ਜਾਂਦੀ ਹੈ। ਕਿਸੇ ਵੇਲੇ ਤਾਂ ਇੰਨੀ ਸ਼ੈਤਾਨ ਹੋ ਜਾਂਦੀ ਆ ਵੀ ਕਿਸੇ ਦੀ ਸੁਣਦੀ ਨਹੀਂ। ਚੱਲ ਕੀ ਪਤਾ ਕਿਤੇ ਹੌਲੀ ਹੌਲੀ ਅਕਲ ਆ ਹੀ ਜਾਵੇ।